ਕਾਫੀ ਦੁਨੀਆ ਮਤਲਬ ਤੰਗ ਹੋ ਕੇ ਜਿੱਦਾਂ ਛਾਲ ਮਾਰ ਦਿੰਦੀ ਆ ਉੱਪਰੋਂ ਪੁਲ ਦੇ, ਜਿੱਦਾਂ ਡੁੱਬਦੇ ਹੋਏ ਕਾਫੀ ਬੰਦਿਆਂ ਨੂੰ ਬਚਾਇਆ ਹੈਗਾ ਆ।
ਹੂੰ।
ਅਸੀਂ ਆਪਣੀ ਜਾਨ ਵੀ ਮਤਲਬ ਦਾਅ 'ਤੇ ਲਾ ਕੇ ਮਤਲਬ ਉਹਨਾਂ ਦੀ ਜਾਨ ਬਚਾਉਂਦੇ ਹੈਗੇ ਆ।
ਹੂੰ।
ਜਦੋਂ ਮਤਲਬ ਰੋਕੀਦਾ ਸੀ ਨਹਾਉਣ ਵਾਲਿਆਂ ਨੂੰ, ਕਾਫੀ ਬੰਦਿਆਂ ਨੂੰ ਰੋਕੀਦਾ ਜੀ, ਨਹੀਂ ਰੁਕਦੇ ਹੈਗੇ। ਫਿਰ ਤੁਹਾਨੂੰ ਪਤਾ ਵੀ ਆਪਾਂ ਵੀ ਨਹੀਂ ਕਹਿ ਸਕਦੇ ਹੈਗੇ, ਲੜਦੇ ਹੈਗੇ ਆ।
ਹੂੰ।
ਤਾਂ ਕਰਕੇ ਸਾਡੀਆਂ ਅੱਖਾਂ ਸਾਹਮਣੇ ਤਾਂ ਉੱਦਾਂ ਕੋਈ ਚਾਂਸ ਨਹੀਂ ਇੱਦਾਂ ਦਾ ਹੁੰਦਾ, ਜਿੱਦਾਂ ਬਾਹਰ ਅੰਦਰ ਦੂਰ ਜਾ ਕੇ ਨੇੜੇ ਤੇ ਐਤਵਾਰ ਜਿੱਦਾਂ ਛੁੱਟੀ ਹੁੰਦੀ ਆ, ਨਹਾਉਂਦੇ ਹੋਏ ਕਈ ਬੰਦੇ ਡੂੰਘੇ ਪਾਣੀ ਵਿੱਚ ਵੜ ਜਾਂਦੇ ਹੈਗੇ ਤਾਂ ਨਹੀਂ ਨਿਕਲ ਸਕਦੇ। ਸੱਪ ਵੀ ਚਿੰਬੜ ਜਾਂਦੇ ਕਈ ਵੇਲੇ, ਮੱਛੀਆਂ ਵੀ ਵੱਡੀਆਂ ਵੱਡੀਆਂ ਹੋ ਜਾਂਦੀਆਂ ਆ। ਜਿੱਦਾਂ ਮੈਂ ਡਰ ਲੱਗਦਾ ਹੈਗਾ, ਪੈ ਜਾਂਦੀਆਂ ਬੰਦੇ ਨੂੰ ਵੀ ਪੈ ਜਾਂਦੀਆਂ, ਕੱਛੂ ਪੈ ਜਾਂਦੇ ਆ ਜੀ ਵਿੱਚ।
ਹੂੰ।
ਡਰ ਤਾਂ ਹੈਗਾ ਕਈ ਵੇਲੇ ਦਾ ਮਤਲਬ ਮਗਰਮੱਛ ਵੀ ਆ ਚੁੱਕੇ ਇਹਦੇ ਵਿੱਚ।
ਹੂੰ।
ਜਦੋਂ ਹਾੜ੍ਹ ਆਉਂਦੇ ਸੱਤਵੇਂ ਮਹੀਨੇ ਦੇ ਵਿੱਚ, ਬਾਰਿਸ਼ਾਂ ਬੁਰਸ਼ਾਂ ਦਾ ਪਾਣੀ ਆਉਂਦਾ ਆ, ਅਤੇ ਉਹਦੇ ਕਰਕੇ ਕਈ ਮਗਰਮੱਛ ਵੀ ਆ ਜਾਂਦੇ ਆ।
ਹੂੰ।
ਗੌਰਮੈਂਟ ਵੱਲੋਂ ਇਹੀ ਆ ਵੀ ਸਾਡੇ ਜਿੱਦਾਂ Gotakhor ਮੁੰਡੇ ਹੈਗੇ ਸਾਡੇ ਨੌਜਵਾਨ, ਇਹਨਾਂ ਦਾ ਮਾੜਾ ਮੋਟਾ ਸੋਚਿਆ ਜਾਵੇ। ਜਿੱਦਾਂ ਕੋਈ ਬੰਦਾ ਡੁੱਬਦਾ ਹੈਗਾ, ਅਸੀਂ ਫਰੀ ਮਤਲਬ ਉਹਦਾ ਮਤਲਬ ਕੱਢਾਂਗੇ। ਘਰ ਦਾ ਖਰਚਾ ਇੱਦਾਂ ਹੀ ਆ ਮਾੜਾ ਮੋਟਾ, ਇਹ ਨੱਠ ਭਜਾਈ ਜਿੱਦਾਂ ਮਤਲਬ ਆਪਣਾ ਕੰਮ ਕੁੰਮ ਮੱਛੀ ਮੁੱਛੀ ਦਾ ਮਾੜਾ ਮੋਟਾ ਚੱਲਦਾ ਜੀ।
ਹਾਂ।
ਹੋਰ ਗੱਲ ਵੀ ਇਹਦੇ ਕਰਕੇ ਪੈਸੇ ਪੂਸੇ ਜਿੱਦਾਂ ਭਾਣ ਭੂਣ, ਜਿੱਦਾਂ ਕੋਈ ਵੇਲੇ ਚਾਂਦੀ ਚੁੰਦੀ ਵੀ ਲੱਭ ਜਾਂਦੀ ਮਾੜੀ ਮੋਟੀ, ਖਰਚਾ ਪਾਣੀ ਬਣ ਜਾਂਦਾ ਰੱਬ ਦੀ ਦਇਆ ਨਾਲ।
ਹੂੰ। ਹੂੰ।
ਉਹਦੇ ਕਰਕੇ ਆ ਜੀ। ਗੌਰਮੈਂਟ ਤਾਂ ਸਾਨੂੰ ਕੁਛ ਨਹੀਂ ਦਿੰਦੀ ਹੈਗੀ ਜੀ। ਉਹ ਜਿੱਥੇ ਅਸੀਂ ਕਹਿੰਦੇ ਆ ਤੇ ਚੱਲ ਜੀਦਾ ਉਹਨਾਂ ਦੇ ਨਾਲ ਹੀ, ਪਰ ਸਾਨੂੰ ਉਹਨਾਂ ਦੇ ਘਰ ਦੇ ਹੀ ਪੈਸੇ ਦਿੰਦੇ ਜਿਨ੍ਹਾਂ ਦਾ ਵਿਚਾਰਿਆਂ ਦਾ ਕੋਈ ਬੱਚਾ ਡੁੱਬਿਆ ਹੁੰਦਾ ਆ ਕਢਾਉਣ ਲਈ।
ਹੂੰ।
ਜੇ ਸਾਨੂੰ ਗੌਰਮੈਂਟ ਕੁਛ ਵੀ ਤਨਖਾਹ ਦੇਵੇ, ਅਸੀਂ ਉਹਨਾਂ ਤੋਂ ਕੋਈ ਪੈਸਾ ਨਹੀਂ ਲਵਾਂਗੇ।
ਭਾਜੀ, ਗੋਤਾਖੋਰੀ ਦੀ ਆਪਾਂ ਗੱਲ ਕਰੀਏ, ਕਿੰਨਾ ਟਾਈਮ ਹੋ ਗਿਆ ਤੁਸੀਂ ਉਹਨੂੰ ਗੋਤਾਖੋਰੀ ਕਰਦੇ ਹੋ?
25 ਸਾਲ ਹੋ ਚੁੱਕੇ ਆ ਜੀ।
25 ਸਾਲ। ਤੇ ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ 40 ਸਾਲ ਦੀ।
40 ਸਾਲ ਦੀ। ਤੇ ਇਹ ਜਿਹੜੀ ਗੋਤਾਖੋਰੀ ਹੈ ਸਿੱਖਣੀ ਪੈਂਦੀ ਹੈ ਜਾਂ ਫਿਰ ਕਿੱਦਾਂ ਹੁੰਦੀ?
ਜਿੱਦਾਂ ਸਾਡੇ ਬਜ਼ੁਰਗ, ਸਾਡੇ ਦਾਦਾ ਜੀ, ਸਾਡੇ ਡੈਡੀ ਜੀ ਮਤਲਬ ਇਹੀ ਕੰਮ ਕਰਦੇ, ਉਹਨਾਂ ਨੂੰ ਦੇਖਿਆ ਸੀ ਵੀ ਇਹਨਾਂ ਦੇ ਨਾਲ ਇਹੀ ਕੰਮ ਕੀਤਾ ਜੀ।
ਅੱਛਾ।
ਅਤੇ
ਤੇ ਅੱਜ ਤੱਕ ਕਿੰਨੇ ਲੋਕਾਂ ਦੀ ਜਿਹੜੀ ਜਾਨ ਤੁਸੀਂ ਬਚਾ ਚੁੱਕੇ ਹੋ ਤੇ ਕਿੰਨੇ ਲੋਕਾਂ ਨੂੰ ਦੇਖ ਚੁੱਕੇ ਹੋ ਕਿ ਹਾਂ ਆਪਾਂ ਪਾਣੀ ਦੇ ਵਿੱਚ ਦੇਖਦੇ ਹਾਂ ਕਿਸੇ ਨੇ ਸੁਸਾਈਡ ਕਰ ਲਈ ਹੈ, ਕਿਸੇ ਨੇ ਕੋਈ ਮਰ ਗਿਆ, ਕਿਸ ਤਰੀਕੇ ਦਾ?
ਕਾਫੀ ਦੁਨੀਆ ਮਤਲਬ ਤੰਗ ਹੋ ਕੇ ਜਿੱਦਾਂ ਛਾਲ ਮਾਰ ਦਿੰਦੀ ਆ ਉੱਪਰੋਂ ਪੁਲ ਦੇ, ਜਿੱਦਾਂ ਡੁੱਬਦੇ ਹੋਏ ਕਾਫੀ ਬੰਦਿਆਂ ਨੂੰ ਬਚਾਇਆ ਹੈਗਾ ਆ।
ਹੂੰ।
ਅਸੀਂ ਆਪਣੀ ਜਾਨ ਵੀ ਮਤਲਬ ਦਾਅ 'ਤੇ ਲਾ ਕੇ ਮਤਲਬ ਉਹਨਾਂ ਦੀ ਜਾਨ ਬਚਾਉਂਦੇ ਹੈਗੇ ਆ।
ਹੂੰ।
ਅਤੇ ਕਾਫੀ ਦੁਨੀਆ ਤੰਗ ਆ, ਹੁਣ ਕੀ ਕਰੀਏ ਜੀ, ਕਹਿੰਦੇ ਆ ਅਤੇ ਨਹੀਂ ਹਟਦੇ ਹੈਗੇ।
ਹੂੰ। ਅੱਜ ਤੱਕ ਵੈਸੇ ਭਾਜੀ ਕਿੰਨੇ ਲੋਕਾਂ ਨੂੰ ਤੁਸੀਂ ਬਚਾ ਚੁੱਕੇ ਹੋ?
ਕਾਫੀ ਬਚਾ ਚੁੱਕੇ ਜਿੱਦਾਂ ਮਤਲਬ 50, 60, 100 ਬੰਦਿਆਂ ਤੱਕ ਬਚਾ ਚੁੱਕੇ ਹਾਂ ਜੀ।
ਬਚਾ ਸਕਦੇ।
ਹਾਂਜੀ।
ਅੱਛਾ ਭਾਜੀ, ਜਦੋਂ ਛੋਟੇ ਛੋਟੇ ਬੱਚੇ ਆਪਾਂ ਦੇਖਦੇ ਹਾਂ ਨਹਾਉਣ ਆਉਂਦੇ ਆ, ਗਰਮੀ ਦਾ ਟਾਈਮ ਆ, ਮੋਸਟਲੀ ਦੇਖਣ ਨੂੰ ਮਿਲਦਾ ਕਿ ਨਹਿਰਾਂ ਦੇ ਵਿੱਚ ਆ ਰਹੇ ਨੇ, ਕਿੱਦਾਂ ਉਹ ਡੁੱਬਦੇ ਨੇ, ਕੀ ਕਾਰਨ ਬਣਦਾ ਉਹਨਾਂ ਦੇ ਜਿਵੇਂ ਉਹ ਡੁੱਬ ਜਾਂਦੇ ਨੇ?
ਜਦੋਂ ਮਤਲਬ ਰੋਕੀਦਾ ਸੀ ਨਹਾਉਣ ਵਾਲਿਆਂ ਨੂੰ, ਕਾਫੀ ਬੰਦਿਆਂ ਨੂੰ ਰੋਕੀਦਾ ਜੀ, ਨਹੀਂ ਰੁਕਦੇ ਹੈਗੇ। ਫਿਰ ਤੁਹਾਨੂੰ ਪਤਾ ਵੀ ਆਪਾਂ ਵੀ ਨਹੀਂ ਕਹਿ ਸਕਦੇ ਹੈਗੇ, ਲੜਦੇ ਹੈਗੇ ਆ।
ਹੂੰ।
ਤਾਂ ਕਰਕੇ ਸਾਡੀਆਂ ਅੱਖਾਂ ਸਾਹਮਣੇ ਤਾਂ ਉੱਦਾਂ ਕੋਈ ਚਾਂਸ ਨਹੀਂ ਇੱਦਾਂ ਦਾ ਹੁੰਦਾ, ਜਿੱਦਾਂ ਬਾਹਰ ਅੰਦਰ ਦੂਰ ਜਾ ਕੇ ਨੇੜੇ ਉੱਥੇ ਜਾ ਕੇ ਕਈ ਬੰਦੇ ਨਹਾਉਣ ਆਉਂਦੇ ਆ ਐਤਵਾਰ ਜਿੱਦਾਂ ਛੁੱਟੀ ਹੁੰਦੀ ਆ, ਨਹਾਉਂਦੇ ਹੋਏ ਕਈ ਬੰਦੇ ਡੂੰਘੇ ਪਾਣੀ ਵਿੱਚ ਵੜ ਜਾਂਦੇ ਹੈਗੇ ਤਾਂ ਨਹੀਂ ਨਿਕਲ ਸਕਦੇ ਆ, ਫਿਰ ਉਹ ਥੱਲੇ ਵਹਾਅ ਡੁੱਬ ਜਾਂਦੇ ਆ।
ਹੂੰ। ਜੀ, ਅਤੇ ਅੱਜ ਤੱਕ ਸਭ ਤੋਂ ਜ਼ਿਆਦਾ ਗਹਿਰਾਈ ਵਾਲਾ ਪਾਣੀ ਕਿਹੜਾ ਹੈ ਤੇ ਅੱਜ ਤੱਕ ਕਿਹੜੀ ਮਤਲਬ ਗਹਿਰਾਈ ਤੱਕ ਤੁਸੀਂ ਗੋਤਾਖੋਰੀ ਕੀਤੀ ਹੈ, ਕਿੰਨੀ ਕੁ ਗਹਿਰਾਈ ਦੇ ਵਿੱਚ ਜਾ ਕੇ?
ਅਸੀਂ 25, 30 ਫੁੱਟ, 40 ਫੁੱਟ ਤੱਕਰ ਡੂੰਘੇ ਪਾਣੀ ਦੇ ਵਿੱਚ ਮਤਲਬ ਚੱਲ ਜੀਦਾ। 50 ਫੁੱਟ ਤੱਕਰ ਵੀ ਹੈਗੇ ਆ ਸਾਡੇ ਨਾਲ ਗਰੁੱਪ ਦੇ ਮੁੰਡੇ ਜਿਹੜੇ 50 ਫੁੱਟ ਤੱਕਰ ਜਾਂਦੇ ਹੈਗੇ ਆ।
ਹੂੰ।
ਪਰ ਇਹਦੇ ਪਾਣੀ ਦਾ ਪਤਾ ਨਹੀਂ ਲੱਗਦਾ ਵੀ ਕਦੋਂ ਡੂੰਘਾ ਹੋ ਜਾਂਦਾ ਅਤੇ ਕਦੋਂ ਛੋਟਾ ਹੋ ਜਾਂਦਾ ਹੈ, ਰੇਤਾ ਖੁਰ ਜਾਂਦਾ ਹੈ, ਟੋਏ ਬਣ ਜਾਂਦੇ ਆ।
ਅੱਛਾ ਭਾਜੀ, ਕਦੇ ਇੱਦਾਂ ਹੋਇਆ ਕਿ ਤੁਸੀਂ ਮਤਲਬ ਕਿਸੇ ਨੂੰ ਬਚਾਉਣ ਗਏ ਹੋ, ਲੇਕਿਨ ਜਿਹੜਾ ਸਾਹਮਣੇ ਵਾਲਾ ਬੰਦਾ ਉਹ ਤਾਂ ਪੂਰਾ ਡੈਡ ਹੈ ਤੇ ਤੁਸੀਂ ਉਹਨੂੰ ਬਚਾਉਂਦੇ ਬਚਾਉਂਦੇ ਤੁਹਾਨੂੰ ਆਪ ਹੀ ਵੀ ਮਤਲਬ ਡੁੱਬਣ ਲੱਗ ਗਏ ਹੋ, ਕੁਝ ਇੱਦਾਂ ਦਾ ਹੋਇਆ?
ਨਹੀਂ ਨਹੀਂ, ਇੱਦਾਂ ਦਾ ਮਤਲਬ ਕਦੀ ਨਹੀਂ, ਮਤਲਬ ਇੱਦਾਂ ਉਹ ਤਾਂ ਚਿੰਬੜ ਜਾਂਦਾ ਜੇ ਡਰਦਾ ਹੋਇਆ ਬੰਦਾ, ਜਿੱਦਾਂ ਮਰਦਾ ਹੋਇਆ ਬੰਦਾ ਇੱਕ ਦੂਜੇ ਨੂੰ ਚਿੰਬੜ ਜਾਂਦਾ, ਉਹਨੂੰ ਸਮਝਾਈਦਾ, ਫਿਰ ਉਹਨੂੰ ਫੜ ਲਈਦਾ ਹੈਗਾ, ਲਿਆਈਦਾ ਫੜ ਕੇ ਮਤਲਬ ਆਪਣੇ ਹਿਸਾਬ ਦੇ ਨਾਲ।
ਕਈ ਚਾਂਸ ਹੁੰਦੇ ਆ ਮਤਲਬ, ਕਿਉਂਕਿ ਮਰਨ ਵਾਲੇ ਹਰ ਕੋਈ ਬਚਣਾ ਚਾਹੁੰਦਾ ਆ, ਉਹਨੂੰ ਫੜਨ ਨੂੰ ਕੋਸ਼ਿਸ਼ ਕਰਦਾ ਵੀ ਮੈਂ ਬਚ ਜਾਵਾਂ।
ਜੀ। ਅੱਛਾ, ਤੁਸੀਂ ਪਾਣੀ ਦੇ ਵਿੱਚ ਕਿੰਨੇ ਟਾਈਮ ਤੱਕ ਜਿਹੜਾ ਰਹਿ ਲੈਂਦੇ ਹੋ ਬਿਨਾਂ ਆਕਸੀਜਨ ਵਗੈਰਾ ਤੋਂ?
ਪਾਣੀ ਦੇ ਵਿੱਚ ਮਤਲਬ ਜਿੱਦਾਂ ਦੇ ਸਾਡਾ ਤੇ ਆਉਣ ਜਾਣ ਦਾ ਟਾਈਮ ਹੁੰਦਾ, ਜਿੱਦਾਂ 1 ਮਿੰਟ 1.5 ਮਿੰਟ ਤੱਕ ਥੱਲੇ ਰਹਿ ਜਾਈਦਾ ਆ, ਉਸ ਤੋਂ ਬਾਅਦ ਉੱਪਰ ਉੱਪਰ ਤੇ ਅਸੀਂ ਕਾਫੀ ਦੂਰ ਤੱਕ ਨਿਕਲ ਜਾਈਦਾ ਆ।
ਅੱਛਾ, ਤੇ ਭਾਜੀ ਹਮੇਸ਼ਾ ਹੀ ਅਸੀਂ ਦੇਖਦੇ ਹਾਂ ਕਿ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਦੇ ਜਿਹੜੇ ਜੀਵ ਨੇ ਦੇਖਣ ਨੂੰ ਮਿਲਦੇ, ਜਾਨਵਰ ਵੀ ਹੁੰਦੇ ਆ। ਡਰ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਮਗਰਮੱਛ ਹੋ ਗਿਆ ਜਾਂ ਕੋਈ ਵੱਡਾ ਜਾਨਵਰ ਨਾ ਆ ਗਿਆ, ਜਾਂ ਫਿਰ ਪਾਣੀ ਦੇ ਵਿੱਚ ਸੱਪ ਵੀ ਹੁੰਦੇ ਨੇ?
ਹੋ ਜਾਂਦਾ ਜੀ, ਕਈ ਵੇਲੇ ਆ ਜਾਂਦੇ ਆ, ਚਿੰਬੜ ਜਾਂਦੇ, ਜਾਂ ਸੱਪ ਵੀ ਚਿੰਬੜ ਜਾਂਦੇ, ਕਈ ਵੇਲੇ ਮੱਛੀਆਂ ਵੀ ਵੱਡੀਆਂ ਵੱਡੀਆਂ ਹੋ ਜਾਂਦੀਆਂ ਆ। ਜਿੱਦਾਂ ਮੈਂ ਡਰ ਲੱਗਦਾ ਹੈਗਾ, ਪੈ ਜਾਂਦੀਆਂ, ਬੰਦੇ ਨੂੰ ਵੀ ਪੈ ਜਾਂਦੀਆਂ, ਕੱਛੂ ਪੈ ਜਾਂਦੇ ਆ ਜੀ ਵਿੱਚ।
ਹੂੰ
ਡਰ ਤਾਂ ਹੈਗਾ ਕਈ ਵੇਲੇ ਦਾ, ਮਤਲਬ ਮਗਰਮੱਛ ਵੀ ਆ ਚੁੱਕੇ ਇਹਦੇ ਵਿੱਚ।
ਹੂੰ
ਜਦੋਂ ਹਾੜ੍ਹ ਆਉਂਦੇ 7ਵੇਂ ਮਹੀਨੇ ਦੇ ਵਿੱਚ, ਬਾਰਿਸ਼ਾਂ ਬੂਰਸ਼ਾਂ ਦਾ ਪਾਣੀ ਆਉਂਦਾ ਆ, ਤੇ ਉਹਦੇ ਕਰਕੇ ਕਈ ਮਗਰਮੱਛ ਵੀ ਆ ਜਾਂਦੇ ਆ ਉਹਦੇ ਵਿੱਚ।
ਹੂੰ ਅੱਛਾ, ਤੁਹਾਡੇ ਤੇ ਕਦੇ ਕਿਸੇ ਨੇ ਵਾਰ ਕੀਤਾ ਆ?
ਬਾਹਰ ਕੀਤਾ ਤੇ ਸੀਗਾ, ਇੱਕ ਦੋ ਵਾਰੀ ਮੱਛੀਆਂ ਨੇ ਕੀਤਾ ਹੈਗਾ, ਮਤਲਬ ਮੱਛੀਆਂ ਨੇ ਕੱਟਿਆ ਹੈਗਾ ਆ।
ਮੱਛੀਆਂ ਨੇ ਕੱਟਿਆ ਹੈਗਾ।
ਹਾਂ,
ਤੇ ਕਿੰਨਾ ਕੁ ਡਰ ਲੱਗਦਾ? ਕਈ ਵਾਰੀ ਲੱਗਦਾ ਹੈ ਡਰ ਲੱਗਦਾ ਤੁਸੀਂ ਵੀ ਮਤਲਬ ਪਾਣੀ ਦੇ ਵਿੱਚ ਜਾ ਰਹੇ ਹੋ, ਕਿਉਂਕਿ ਪਾਣੀ ਦੇ ਵਿੱਚ ਜਾਣਾ ਕੋਈ ਸੌਖੀ ਗੱਲ ਨਹੀਂ ਹੈਗੀ, ਬਹੁਤ ਮਤਲਬ ਔਖਾ ਲੱਗਦਾ, ਡਰ ਲੱਗਦਾ ਕਈ ਵਾਰੀ?
ਪਹਿਲਾਂ ਪਹਿਲਾਂ ਡਰ ਲੱਗਦਾ ਸੀ, ਹੁਣ ਤੇ ਡਰ ਲੱਗਦਾ ਨਹੀਂ ਜੀ, ਬਹੁਤ ਚਿਰ ਤੋਂ ਹੋ ਗਿਆ, ਤਾਂ ਕਰਕੇ ਵੀ ਸਾਡਾ ਤੇ ਹੁਣ ਇੰਨਾ ਲਗਣੀ ਹੋ ਗਿਆ ਆ, ਇਹਦੇ ਵਿੱਚ ਹੀ ਰਹਿਣਾ ਮਤਲਬ ਪਸੰਦ ਕਰਦੇ ਹਾਂ।
ਅੱਛਾ, ਤੇ ਭਾਜੀ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਪਾਣੀ ਦੇ ਵਿੱਚ ਤੁਸੀਂ ਕਿਹਾ ਵੀ ਮਛਲੀਆਂ ਵੀ ਜਿਵੇਂ ਤੁਹਾਨੂੰ ਡੰਗ ਲੈਂਦੀਆਂ ਜਾਂ ਫਿਰ ਹੋਰ ਵੀ ਪਾਣੀ ਵਾਲੇ ਸੱਪ ਵੀ ਹੁੰਦੇ ਆ। ਕਈ ਵਾਰੀ ਹੁੰਦਾ ਹੈ ਕਿ ਬੰਦੇ ਨੂੰ ਦੇਖ ਕੇ ਡਰ ਜਾਂਦੇ ਹੋਣ, ਜਾਂ ਫਿਰ ਤੁਸੀਂ ਕਿਸੇ ਨੂੰ ਬਚਾ ਰਹੇ ਹੋ, ਫਿਰ ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਤੁਸੀਂ ਆਪ ਵੀ ਡੁੱਬ ਰਹੇ ਹੋ?
ਹਾਂ, ਹੋ ਜਾਂਦਾ ਜੀ, ਕਈ ਵੇਲੇ ਆਪਣੀ ਵੀ ਮੌਤ ਨੂੰ ਦੇਣੇ ਪੈਂਦਾ ਜੀ, ਇੱਦਾਂ ਮਤਲਬ ਬਚਾਉਣੇ ਪੈਂਦਾ। ਕਈ ਸੱਪ ਜ਼ਹਿਰੀਲੇ ਵੀ ਹੁੰਦੇ ਆ, ਕਈ ਖਤਰਨਾਕ ਜਾਨਵਰ, ਕਈ ਕੱਚ ਕੁੱਚ ਵੀ ਬਹੁਤ ਖਤਰਨਾਕ ਚੀਜ਼ਾਂ ਹੈ ਜੀ, ਜਿੱਦਾਂ ਦਰਖਤ ਹੋ ਗਿਆ, ਕਈ ਤਰ੍ਹਾਂ ਦੇ ਜਾਲ ਜੂਲ ਵਿੱਚ ਵਿਛੇ ਆ ਲੋਹੇ ਦੇ, ਜਾਨ ਨੂੰ ਖਤਰਾ ਤਾਂ ਹੈਗਾ, ਪਰ ਕੀ ਕਰੀਏ, ਸਾਡੀ ਹੁਣ ਇਹੀ ਕੰਮ ਆ ਜੀ।
ਹੂੰ ਸਭ ਤੋਂ ਜ਼ਿਆਦਾ ਪਾਣੀ ਦੇ ਵਿੱਚ ਜੇ ਆਪਾਂ ਕਹੀਏ ਕਿ ਸਭ ਤੋਂ ਜ਼ਿਆਦਾ ਕਿਹੜੇ ਟਾਈਮ ਆ ਜਿਹਦੇ ਵਿੱਚ ਦੇਖਿਆ ਜਾਂਦਾ ਬੰਦੇ ਸਭ ਤੋਂ ਜ਼ਿਆਦਾ ਡੁੱਬ ਰਹੇ ਨੇ, ਗਰਮੀਆਂ ਦੇ ਟਾਈਮ ਦੇ ਵਿੱਚ ਜਾਂ ਫਿਰ ਕਿਸੇ ਹੋਰ?
ਹਾਂਜੀ, ਗਰਮੀਆਂ ਦੇ ਟਾਈਮ ਦੇ ਵਿੱਚ ਛੁੱਟੀਆਂ ਦੇ ਵਿੱਚ, ਜਿੱਦਾਂ ਛੁੱਟੀਆਂ ਹੁੰਦੀਆਂ ਸਕੂਲ ਦੇ ਬੱਚਿਆਂ ਨੂੰ ਆ 6ਵੇਂ 7ਵੇਂ ਮਹੀਨੇ ਦੇ ਵਿੱਚ, ਇਹਦੇ ਵਿੱਚ ਗਰਮੀ ਹੁੰਦੀ ਜ਼ਿਆਦਾ, ਲੋਕੀ ਬਹੁਤ ਬਹੁਤ ਦੂਰੋਂ ਆਉਂਦੇ, ਫਿਰ ਗਰੁੱਪ ਬਣਾ ਕੇ ਨਹਾਉਣ ਲਈ, ਉਹਨਾਂ ਨੂੰ ਰੋਕੀ ਦਾ ਨਹੀਂ ਰੋਕਦੇ ਹੈਗੇ ਆ ਜੀ, ਫਿਰ ਲੜਦੇ ਹੈਗੇ, ਅਤੇ ਫਿਰ ਹੁਣ ਕਿ ਨਹੀਂ ਕਹਿ ਸਕਦੇ ਆਪਾਂ ਕਿਸੇ ਨੂੰ, ਤਾਂ ਕਰਕੇ।
ਹੂੰ ਹੂੰ ਤੇ ਭਾਜੀ ਕੋਈ ਮੈਸੇਜ ਦੇਣਾ ਚਾਹੋਗੇ, ਕੁਝ ਕਹਿਣਾ ਚਾਹੋਗੇ?
ਮੈਸੇਜ ਕੀ ਹੈ, ਸਾਡੀ ਗੌਰਮੈਂਟ ਵੱਲੋਂ ਇਹੀ ਆ ਵੀ ਸਾਡੇ ਜਿੱਦਾਂ Gotakhor ਮੁੰਡੇ ਹੈਗੇ ਸਾਡੇ ਨੌਜਵਾਨ, ਇਹਨਾਂ ਦਾ ਮਾੜਾ ਮੋਟਾ ਸੋਚਿਆ ਜਾਵੇ। ਜਿੱਦਾਂ ਕੋਈ ਬੰਦਾ ਡੁੱਬਦਾ ਹੈਗਾ, ਅਸੀਂ ਫਰੀ ਮਤਲਬ ਉਹਦਾ ਮਤਲਬ ਕੱਢਾਂਗੇ, ਤਾਂ ਕਰਕੇ ਸਾਨੂੰ ਕੋਈ ਗੌਰਮੈਂਟ ਦਿੰਦੀ ਨਹੀਂ ਹੈਗੀ, ਤਾਂ ਕਰਕੇ ਉਹਦੇ ਕਰਕੇ ਅਸੀਂ ਵੀ ਸਾਨੂੰ ਉਹਦੇ ਘਰ ਦੇ ਦਿੰਦੇ ਹੈਗੇ, ਜਿਨ੍ਹਾਂ ਦੇ ਨਾਲ ਕਾਂਡ ਹੋਇਆ ਹੁੰਦਾ, ਮਾੜਾ ਮੋਟਾ ਖਰਚਾ ਪਾਣੀ।
ਅੱਛਾ ਭਾਜੀ, ਤੁਸੀਂ ਕਹਿ ਰਹੇ ਹੋ ਕਿ ਜਿਵੇਂ ਕਿ ਗੋਤਾਖੋਰੀ ਕਰਦੇ ਹੋ, ਤੁਹਾਨੂੰ ਇਸ ਚੀਜ਼ ਤੇ ਕੋਈ ਪੈਸੇ ਵਗੈਰਾ ਮਿਲਦਾ ਹੈ?
ਨਹੀਂ ਜੀ, ਘਰ ਦਾ ਖਰਚਾ ਇੱਦਾਂ ਹੀ ਆ ਮਾੜਾ ਮੋਟਾ, ਇਹ ਨੱਠ ਭਜਾਈ ਜਿੱਦਾਂ ਮਤਲਬ ਆਪਣਾ ਕੰਮ ਕੁੰਮ ਮੱਛੀ ਮੁੱਛੀ ਦਾ ਮਾੜਾ ਮੋਟਾ ਚੱਲਦਾ ਜੀ, ਉਹਦੇ ਕਰਕੇ ਮਾੜਾ ਮੋਟਾ
ਫਿਰ ਘਰ ਦਾ ਖਰਚਾ ਕਿੱਦਾਂ ਚੱਲਦਾ? ਹਾਂ। ਅੱਛਾ, ਪਾਣੀ ਦੇ ਵਿੱਚ ਆਪਾਂ ਦੇਖਦੇ ਆ ਕਿ ਲੋਕੀ ਜਿਹੜੇ ਨੇ, ਕਈ ਲੋਕੀ ਮਤਲਬ ਕਿ ਪੈਸੇ ਸੁੱਟਦੇ ਨੇ, ਕੋਈ ਸੋਨਾ ਸੁੱਟਦੇ ਨੇ, ਕੋਈ ਕਦੇ ਕੁਝ ਇੱਦਾਂ ਦੀ ਚੀਜ਼ਾਂ ਹੱਥ।
ਮਿਲ ਜਾਂਦਾ ਕਈ ਵੇਲੇ। ਉਹੀ ਗੱਲ ਵੀ ਇਹਦੇ ਕਰਕੇ ਪੈਸੇ ਪੂਸੇ ਜਿੱਦਾਂ ਭਾਣ ਭੂਣ, ਜਿੱਦਾਂ ਕੋਈ ਵੇਲੇ ਚਾਂਦੀ ਚੁੰਦੀ ਵੀ ਲੱਭ ਜਾਂਦੀ ਮਾੜੀ ਮੋਟੀ, ਖਰਚਾ ਪਾਣੀ ਬਣ ਜਾਂਦਾ ਰੱਬ ਦੀ ਦਇਆ ਨਾਲ।
ਹੂੰ ਹੂੰ
ਉਹਦੇ ਕਰਕੇ ਆ ਜੀ। ਗੌਰਮੈਂਟ ਤੇ ਸਾਨੂੰ ਕੁਛ ਨਹੀਂ ਦਿੰਦੀ ਹੈਗੀ ਜੀ। ਸਾਡੇ
ਲੱਗਦਾ ਵੀ ਗਵਰਨਮੈਂਟ ਨੂੰ ਤੁਹਾਡੇ ਲਈ ਵੀ ਕੁਝ ਕਰਨਾ ਚਾਹੀਦਾ ਹੈ?
ਹਾਂਜੀ ਹਾਂ, ਕਰਨੇ ਚਾਹੀਦਾ। ਬਾਕੀ ਉਹਨਾਂ ਦੀ ਹੁਣ ਸਲਾਹ ਆ ਜੀ, ਬਾਕੀ ਦੇਖੋ ਜਿੱਥੇ ਅਸੀਂ ਕਹਿੰਦੇ ਆ ਤੇ ਚੱਲ ਜੀਦਾ ਉਹਨਾਂ ਦੇ ਨਾਲ ਹੀ, ਪਰ ਸਾਨੂੰ ਉਹਨਾਂ ਦੇ ਘਰ ਦੇ ਹੀ ਪੈਸੇ ਦਿੰਦੇ ਜਿਨ੍ਹਾਂ ਦਾ ਵਿਚਾਰਿਆਂ ਦਾ ਕੋਈ ਬੱਚਾ ਡੁੱਬਿਆ ਹੁੰਦਾ ਆ ਕਢਾਉਣ ਲਈ।
ਹੂੰ।
ਜੇ ਸਾਨੂੰ ਗੌਰਮੈਂਟ ਕੁਛ ਵੀ ਤਨਖਾਹ ਦੇਵੇ, ਅਸੀਂ ਉਹਨਾਂ ਤੋਂ ਕੋਈ ਪੈਸਾ ਨਹੀਂ ਲਵਾਂਗੇ ਜੀ।
ਤੇ ਕਿੰਨੇ ਲੋਕੀ ਹੋ ਜਿਹੜੇ ਤੁਸੀਂ ਮਤਲਬ ਕਿ ਟੀਮ ਵਰਕ ਕਰਦੇ ਹੋ, ਟੀਮ ਦੇ ਵਿੱਚ ਮਿਲ ਕੇ ਕੰਮ ਕਰਦੇ ਹੋ?
ਇਹ ਟਾਈਮ 15-20 ਕੁ ਮੁੰਡੇ ਹੈਗੇ ਸਾਡੇ ਨਾਲ ਜੀ, ਐਨ ਗਰੁੱਪ ਵਧੀਆ 20 ਕੁ ਮੁੰਡਿਆਂ ਦਾ ਹੈਗਾ ਜੀ।
ਅੱਛਾ।
20 ਕੁ ਮੁੰਡੇ।
ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਦੇ ਵਿੱਚ ਜਿਹੜਾ ਗੋਤੇਖੋਰੀ ਸਟਾਰਟ ਹੋ ਜਾਂਦੀ ਹੈ?
ਗੋਤਾਖੋਰੀ ਜਿੱਦਾਂ 15, 16, 17 ਸਾਲ ਤੋਂ ਸ਼ੁਰੂ ਹੋ ਜਾਂਦੀ ਆ। ਵਿੱਚ ਹੈਗੇ ਮੁੰਡੇ 10-10 ਸਾਲ ਵੀ ਸਿੱਖੇ ਹੋਏ, ਕੋਈ 5 ਸਾਲ, ਕੋਈ 3 ਸਾਲ, ਕੋਈ 15 ਸਾਲ, ਕਿੱਦਾਂ 20 ਸਾਲ, ਕਈਆਂ ਨੂੰ ਇੱਦਾਂ ਹੋ ਗਏ ਸਾਡੇ ਨਾਲ ਹੀ।
ਹੂੰ।
ਕਈ ਛੋਟੇ ਆ ਨਿਆਣੇ, ਆਪਣੇ ਬੱਚੇ ਤਿਆਰ ਕਰਦੇ ਹੈਗੇ ਅਸੀਂ।
ਹੂੰ।